ਹੁਣ ਬਾਈ ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਮੁੰਡੇ ਦੀ ਘਰਵਾਲੀ ਜਿਹੜੇ ਮੁੰਡੇ ਨੂੰ ਭਰਾ ਕਹਿੰਦੀ ਸੀ, ਜਿਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਸੀ, ਮੁੜ ਕੇ ਉਹਦੇ ਨਾਲ ਹੀ ਖੇਹ ਖਾਣ ਲੱਗ ਗਈ ਤੇ ਉਸੇ ਮੁੰਡੇ ਨੂੰ ਆਪਦਾ ਖਸਮ ਬਣਾ ਕੇ ਘਰੇ ਰੱਖ ਲਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਉਹ ਬਾਈ ਇੰਗਲੈਂਡ ਦੇ ਵਿੱਚ ਰਹਿੰਦਾ ਤੇ ਰੂਫਰ ਦਾ ਕੰਮ ਕਰਦਾ। ਬਾਈ 2010 ਦੇ ਵਿੱਚ ਆਪਦੀ 2 ਕਿੱਲੇ ਜ਼ਮੀਨ ਵੇਚ ਕੇ ਆਪਦੀ ਘਰਵਾਲੀ ਦੀਆਂ ਰੀਝਾਂ ਤੇ ਸੁਪਨੇ ਪੂਰੇ ਕਰਨ ਲਈ ਆਪਣੀ ਘਰਵਾਲੀ ਦੇ ਨਾਲ ਇੰਗਲੈਂਡ ਜਾਂਦਾ। ਚਲੋ ਜੀ, ਇੰਗਲੈਂਡ ਜਾ ਕੇ ਬਾਈ ਹੁਣ ਵਿਚਾਰਾ ਕੰਮ ਲੱਭਣ ਲੱਗ ਜਾਂਦਾ। ਹੁਣ ਦੇਸੀ ਜੱਟ ਬੰਦਾ ਸੀ ਬਾਈ, ਚਲੋ ਜੀ ਲੇਬਰ ਦੇ ਕੰਮ 'ਚ ਵੜ ਗਿਆ, ਹੌਲੀ ਹੌਲੀ ਰੂਫਰ ਦਾ ਕੰਮ ਸਿੱਖ ਲਿਆ। ਜਿਹੜੀ ਘਰਵਾਲੀ ਹੁੰਦੀ ਸੀਗੀ, ਇਹ ਮਾੜਾ ਮੋਟਾ ਕੰਮ ਕਰਦੀ ਸੀ, ਬਾਹਲਾ ਕੰਮ ਕੁੰਮ ਕਰਦੀ ਨਹੀਂ ਸੀਗੀ। ਚਲੋ ਜੀ, ਘਰਵਾਲੀ ਨੇ ਕੀ ਕੰਮ ਚਲਾ ਲਿਆ, ਕਦੇ ਕਿਹਦੇ ਨਾਲ ਅੱਖ ਮਟੱਕੇ, ਕਦੇ ਕਿਹਦੇ ਨਾਲ ਅੱਖ ਮਟੱਕੇ, ਕਦੇ ਕਿਹਦੇ ਨਾਲ ਫੋਨ ਤੇ ਗੱਲਬਾਤ, ਕਦੇ ਕਿਹਦੇ ਨਾਲ ਫੋਨ ਤੇ ਗੱਲਬਾਤ। ਬਾਈ ਹੁਣ ਵਿਚਾਰਾ ਕੰਮ ਤੇ ਹੋਇਆ ਕਰੇ, ਘਰੇ ਕਦੇ ਕਿਹੜੇ ਆਸ਼ਕ ਨੂੰ ਸੱਦ ਲਿਆ ਕਰੇ, ਕਦੇ ਕਿਹੜੇ ਆਸ਼ਕ ਨੂੰ ਸੱਦ ਲਿਆ ਕਰੇ, ਕਦੇ ਕਿਹਦੇ ਤੋਂ ਜੁਗਾੜ ਲਵਾ ਲਿਆ ਕਰੇ, ਕਦੇ ਕਿਹਦੇ ਤੋਂ ਲਵਾ ਲਿਆ ਕਰੇ। ਚਲੋ ਜੀ, ਹੁਣ ਬਾਈ ਨੂੰ ਕੁਝ ਨਹੀਂ ਪਤਾ, ਕਿਉਂਕਿ ਸਾਰਾ ਦਿਨ ਤਾਂ ਬੰਦਾ ਕੰਮ ਦਾ ਟੁੱਟਿਆ ਹੁੰਦਾ ਵੀ ਰਾਤ ਨੂੰ ਦੋ ਘੜੀਆਂ ਆ ਕੇ ਸੌਣਾ ਹੁੰਦਾ, ਬੰਦਾ ਆ ਕੇ ਚੁੱਪ ਰੋਟੀ ਖਾ ਕੇ ਸੌਂ ਜਾਂਦਾ। ਉਸ ਤੋਂ ਬਾਅਦ ਬਾਈ ਘਰੇ ਇੱਕ ਬੇਟੀ ਨੇ ਜਨਮ ਲਿਆ, ਫਿਰ ਬੇਟੇ ਨੇ ਜਨਮ ਲਿਆ। ਬਾਈ ਬਹੁਤ ਸੋਹਣੇ ਪੈਸੇ ਕਮਾਉਣ ਲੱਗ ਗਿਆ, ਬਾਈ ਪੱਕਾ ਹੋ ਗਿਆ, ਘਰ ਵਾਲੀ ਪੱਕੀ ਹੋ ਗਈ, PR ਹੋ ਗਏ। ਫਿਰ ਬਾਈ ਨੇ ਆਪਦਾ ਘਰ ਲਿਆ 7 ਕਰੋੜ ਰੁਪਈਏ ਦਾ। 7 ਕਰੋੜ ਦਾ ਘਰ ਲਿਆ, ਰੇਂਜ ਰੋਵਰ ਗੱਡੀ ਲਈ, ਕਿਉਂਕਿ ਬੰਦਾ ਆਪਦੇ ਪਰਿਵਾਰ ਲਈ ਬਹੁਤ ਕੁਝ ਕਰਦਾ, ਆਪਦੇ ਬੱਚਿਆਂ ਲਈ ਬਹੁਤ ਕੁਝ ਕਰਦਾ। ਸ਼ਾਇਦ ਰੂਫਰ ਬਾਈ ਵੀ ਆਪਦੇ ਪਰਿਵਾਰ ਤੇ ਆਪਦੇ ਬੱਚਿਆਂ ਲਈ ਉਹ ਸਾਰਾ ਕੁਝ ਕਰ ਰਿਹਾ ਸੀਗਾ। ਚਲੋ ਜੀ, ਹੌਲੀ ਹੌਲੀ ਘਰ ਵਾਲੀ ਨੇ ਕੀ ਕੀਤਾ, ਆਪਦੇ ਫੋਨ ਦਾ ਪਾਸਵਰਡ ਚੇਂਜ ਕਰਤਾ। ਬਾਈ ਨੂੰ ਪਾਸਵਰਡ ਨਾ ਦੱਸਿਆ ਕਰੇ, ਜੇ ਬਾਈ ਪੁੱਛਿਆ ਕਰੇ ਇਹਦਾ ਪਾਸਵਰਡ ਕੀ, ਉਹ ਦੱਸਿਆ ਨਾ ਕਰੇ। ਜਦੋਂ ਹੁਣ ਬਈ ਘਰ ਵਾਲੀ ਬੰਦੇ ਨੂੰ, ਆਪਦੇ ਘਰ ਵਾਲੇ ਨੂੰ ਪਾਸਵਰਡ ਨਾ ਦੱਸੇ ਤਾਂ ਸਮਝ ਲਓ ਵੀ ਦਾਲ ਤਾਂ ਕਾਲੀ ਹੋਈ ਆ। ਚਲੋ ਜੀ, ਹੌਲੀ ਹੌਲੀ ਬਾਈ ਨੇ ਚੋਰੀ ਛੱਪੇ ਉਹ ਪਾਸਵਰਡ ਦਾ ਪਤਾ ਲਾ ਲਿਆ, ਘਰ ਵਾਲੀ ਦਾ ਫੋਨ ਦੀ ਫੋਲਾ ਫਾਲੀ ਸ਼ੁਰੂ ਕੀਤੀ ਤੇ ਇੱਕ ਹਾਈਡ ਐਪ ਦੇ ਵਿੱਚ ਘਰ ਵਾਲੀ ਨੇ ਆਪਦੇ ਆਸ਼ਕਾਂ ਦੇ ਨਾਲ ਵੰਨ ਸਵੰਨੀਆਂ ਫੋਟੋਆਂ ਲੁਕੋ ਕੇ ਰੱਖੀਆਂ ਹੋਈਆਂ ਸੀਗੀਆਂ। ਚਲੋ ਜੀ, ਬਾਈ ਨੇ ਤੀਰ ਤੁੱਕਾ ਲਾਇਆ, ਉਹ ਵੀ ਪਾਸਵਰਡ ਖੁੱਲ੍ਹ ਗਿਆ। ਬਾਈ ਨੇ ਆਪਦੀ ਘਰ ਵਾਲੀ ਦਾ ਜਿਹੜਾ ਜਨਮ ਦਾ ਸੰਨ ਸੀਗਾ, ਉਹ ਜਨਮ ਸੰਨ ਦੇ ਹਿਸਾਬ ਨਾਲ ਪਾਸਵਰਡ ਜਿਹਾ ਲਾ ਤਾ ਤੇ ਉਹ ਪਾਸਵਰਡ ਖੁੱਲ੍ਹ ਗਿਆ। ਜਦੋਂ ਉਹ ਪਾਸਵਰਡ ਖੁੱਲ੍ਹਦਾ ਤੇ 16-17 ਮੁੰਡਿਆਂ ਦੇ ਨਾਲ ਬਾਈ ਦੇ ਘਰ ਵਾਲੀ ਦੀਆਂ ਫੋਟੋਆਂ ਨਿਕਲਦੀਆਂ ਨੇ, ਕਿਸੇ ਨੂੰ ਜੱਫਾ ਠੋਕੀ ਖਲੋਤੀ ਆ, ਕਿਸੇ ਨਾਲ ਕੀ ਕਰੀ ਜਾਂਦੀ ਆ, ਕਿਸੇ ਨਾਲ ਕੀ ਕਰੀ ਜਾਂਦੀ ਆ। ਬਾਈ ਦੇ ਵੀ ਤਰਾਹ ਨਿਕਲ ਗਏ। ਬਾਈ ਕਹਿੰਦਾ ਵੀ ਯਾਰ ਵੀ ਆਹ ਕੀ ਹੋ ਗਿਆ ਹਨਾ, ਵੀ ਮੈਂ ਤਾਂ ਦਿਨ ਰਾਤ ਕੰਮ ਤੇ ਮਰਦਾ, 7 ਕਰੋੜ ਦਾ ਘਰ ਲੈਤਾ, ਰੇਂਜ ਰੋਵਰ ਗੱਡੀ ਲੈਤੀ, ਦੋ ਜਵਾਕ ਹੋ ਗਏ, ਠੀਕ ਆ, ਤੇ ਇਹਨੂੰ ਸ਼ਰਮ ਦਾ ਘਾਟਾ। ਬਾਈ ਨੇ ਜਦੋਂ ਪੁੱਛਿਆ, ਭਾਈ ਆਹ ਕੀ ਆ? ਕਹਿੰਦੀ ਇਹ ਤਾਂ ਜਸਟ ਫਰੈਂਡ ਆ। ਬਾਈ ਕਹਿੰਦਾ ਵੀ ਇਹ ਜਸਟ ਫਰੈਂਡ ਕਿਹੜੇ ਆ? ਕਿਸੇ ਨੂੰ ਜੱਫੀ ਪਾਈ ਆ, ਕਿਸੇ ਨੂੰ ਪੱਪੀ ਛੱਪੀ ਕਰੀ ਜਾਂਦੀ ਆ, ਕਿਸੇ ਨਾਲ ਤੂੰ ਕੀ ਕਰੀ ਜਾਂਦੀ ਆ, ਇਹ ਕੋਈ ਫਰੈਂਡ ਸਰਕਲ ਹੁੰਦਾ? ਕਹਿੰਦੀ ਨਹੀਂ, ਇਹ ਤਾਂ ਇੰਗਲੈਂਡ ਆ, ਇੱਥੇ ਸਭ ਕੁਝ ਚੱਲਦਾ, ਤੇਰੇ ਤਾਂ ਖਿਆਲ ਹੀ ਪੁਰਾਣੇ ਆ। ਬਾਈ ਕਹਿੰਦਾ ਵੀ ਸਿੱਧੀ ਗੱਲ ਸੁਣ ਲਾ, ਤੂੰ ਮੇਰੇ ਨਾਲ ਵਿਆਹੀ ਆ, ਆਪਣੇ ਬਾਲ ਬੱਚੇ ਆ, ਘਰ ਖਰਾਬ ਹੋ ਜਾਊਗਾ, ਟਿਕ ਜਾ, ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆ, ਮੁੜ ਕੇ ਘਰ ਹੀ ਉੱਜੜਦੇ ਹੁੰਦੇ ਆ। ਚਲੋ ਜੀ, ਫੇਰ ਕਹਿੰਦੀ ਵੀ ਮੈਥੋਂ ਗਲਤੀ ਹੋ ਗਈ, ਰੋਣ ਧੋਣ ਲੱਗ ਗਈ, ਉਹੀ 365 ਚਰਿੱਤਰ ਨਾਰ ਦੇ। ਮੁੜ ਕੇ ਇਹ ਰੂਫਰ ਦੀ ਘਰ ਵਾਲੀ ਗੁਰੂ ਘਰ ਜਾਂਦੀ ਆ, ਗੁਰੂ ਘਰ ਜਾ ਕੇ ਸਹੁੰ ਖਾ ਕੇ ਆਉਂਦੀ ਆ ਕਿ ਅੱਜ ਤੋਂ ਬਾਅਦ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਚਲੋ ਜੀ, ਬਾਈ ਨੂੰ ਐ ਹੋ ਗਿਆ ਵੀ ਚੱਲ ਗੁਰੂ ਘਰ ਜਾ ਕੇ ਸਹੁੰ ਖਾ ਲਈ ਆ, ਵੀ ਹੁਣ ਗਾਂਹ ਤੋਂ ਇਹੋ ਜਿਹਾ ਕੁਛ ਨਹੀਂ ਕਰਦੀ, ਵੀ ਚੱਲ ਠੀਕ ਆ ਯਾਰ, ਗਲਤੀ ਇਨਸਾਨਾਂ ਤੋਂ ਹੁੰਦੀ, ਚੱਲ ਇਹ ਤੋਂ ਵੀ ਹੋ ਗਈ। ਬਾਈ ਨੂੰ ਕਿਤੇ ਨਾ ਕਿਤੇ ਐਂ ਸੀਗਾ ਵੀ ਚੱਲ ਯਾਰ ਮੇਰੇ ਛੋਟੇ ਛੋਟੇ ਜਵਾਕ ਆ, ਘਰ ਉੱਜੜ ਜੂਗਾ, ਜਵਾਕ ਰੁਲ ਜਾਣਗੇ। ਬੰਦੇ ਨੂੰ ਜਵਾਕਾਂ ਪਿੱਛੇ ਬੜਾ ਕੁਛ ਸਹਿਣ ਕਰਨਾ ਪੈਂਦਾ। ਚਲੋ ਜੀ, ਬਾਈ ਫਿਰ ਆਪਦੇ ਰੂਫਰ ਤੇ ਕੰਮ ਤੇ, ਘਰ ਵਾਲੀ ਵੀ ਕਿਸੇ ਸਟੋਰ ਸਟਾਰ 'ਚ ਲੱਗ ਗਈ। ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਫਿਰੋਜ਼ਪੁਰ ਸਾਈਡ ਦਾ ਇੱਕ ਮੁੰਡਾ ਜਿਹਦੀ ਉਮਰ ਲਗਭਗ 19 ਕੁ ਸਾਲਾਂ ਦੀ ਹੁੰਦੀ ਆ, ਇਹ ਇੰਗਲੈਂਡ ਚਲਾ ਜਾਂਦਾ ਸਟੱਡੀ ਬੇਸ ਤੇ। ਇੰਗਲੈਂਡ ਜਾ ਕੇ ਇਸ ਰੂਫਰ ਬਾਈ ਕੋਲੇ ਕੰਮ ਤੇ ਲੱਗ ਜਾਂਦਾ, ਨਾਲ ਰੂਫਰ ਦਾ ਕੰਮ ਸਿੱਖਣ ਲੱਗ ਜਾਂਦਾ। ਹੁਣ ਬਾਈ ਨੇ ਜਦੋਂ ਮੁੰਡੇ ਨੂੰ ਦੇਖਿਆ ਵੀ ਚੱਲ ਯਾਰ ਭਲਾ ਮਾਨਸ ਜਿਹਾ ਹੈਗਾ, ਸ਼ਰੀਫ ਜਿਹਾ ਹੈਗਾ, ਬਾਈ ਨੇ ਇਹਨੂੰ ਆਪਦਾ ਭਰਾ ਬਣਾ ਲਿਆ, ਆ ਫਿਰੋਜ਼ਪੁਰ ਸਾਈਡ ਵਾਲੇ ਮੁੰਡੇ ਨੂੰ ਜਿਹੜਾ 19 ਕੁ ਸਾਲਾਂ ਦਾ ਸੀਗਾ। ਚਲੋ ਜੀ, ਬੰਦੇ ਨਾਲ ਵਰਤਨ ਵਰਤਾਅ ਹੋ ਗਿਆ, ਮੋਹ ਪਿਆਰ ਪੈ ਗਿਆ ਤੇ ਬਾਈ ਨੇ ਉਸ ਮੁੰਡੇ ਨੂੰ ਆਪਦੇ ਘਰੇ ਰੱਖ ਲਿਆ ਵੀ ਚੱਲ ਯਾਰ ਤੂੰ ਇਕੱਲਾ ਹੈਗਾ ਹਨਾ, ਵੀ ਚੱਲ ਤੂੰ ਮੇਰੇ ਕੋਲ ਰਹਿ ਜਾ ਕਰ, ਮੇਰੇ ਕੋਲ ਐਡਾ ਵੱਡਾ ਘਰ ਆ, ਵੀ ਚੱਲ ਇੱਕ ਕਮਰੇ 'ਚ ਤੂੰ ਪਿਆ ਰਿਹਾ ਕਰ, ਕੋਈ ਗੱਲ ਨਹੀਂ, ਵੀ ਸਵੇਰੇ ਮੈਂ ਗੱਡੀ ਤੇ ਜਾਣਾ ਤਾਂ ਮੇਰੇ ਨਾਲ ਹੀ ਕੰਮ ਤੇ ਚਲਾ ਜਾਇਆ ਕਰ, ਮੇਰੇ ਨਾਲ ਹੀ ਆ ਜਾਇਆ ਕਰ। ਮੁੰਡਾ ਤਾਂ ਚਲੋ ਠੀਕ ਆ। ਬਾਈ ਦੀ ਘਰ ਵਾਲੀ ਉਸ ਮੁੰਡੇ ਦੇ ਗੁੱਟ ਤੇ ਰੱਖੜੀ ਬੰਨ੍ਹਣ ਲੱਗ ਗਈ, ਉਹਨੂੰ ਭਰਾ ਕਹਿਣ ਲੱਗ ਗਈ। ਹੁਣ ਜਦੋਂ ਘਰ ਵਾਲੀ ਕਿਸੇ ਬਗਾਨੇ ਮੁੰਡੇ ਦੇ ਗੁੱਟ ਤੇ ਰੱਖੜੀ ਬੰਨ੍ਹਦੇ, ਆਪਾਂ ਵੀ ਕਿਸੇ ਤਰੀਕੇ ਦਾ ਕੋਈ ਸ਼ੱਕ ਕਰ ਹੀ ਨਹੀਂ ਸਕਦੇ। ਰੱਖੜੀ ਬੰਨ੍ਹਿਆ ਕਰੇ, ਵੀਰਾ ਵੀਰਾ ਕਰਿਆ ਕਰੇ, ਉਹ ਮੁੰਡਾ ਬਾਈ ਦੇ ਨਾਲ ਹੀ ਕੰਮ ਤੇ ਜਾਇਆ ਕਰੇ, ਬਾਈ ਨਾਲ ਹੀ ਕੰਮ ਤੋਂ ਆ ਜਾਇਆ ਕਰੇ। ਇੱਕ ਦਿਨ ਕੀ ਹੁੰਦਾ ਕਿ ਉਸ ਜਿਹੜਾ 19 ਸਾਲ ਦਾ ਮੁੰਡਾ ਸੀ, ਉਹਦੀ ਕਿਤੇ ਮਾੜੀ ਜਿਹੀ ਕੰਮ ਤੇ ਸਿਹਤ ਖਰਾਬ ਹੋ ਜਾਂਦੀ ਹੈ ਤੇ ਉਹ ਦੁਪਹਿਰ ਦੇ ਟਾਈਮ ਘਰੇ ਆ ਜਾਂਦਾ। ਜਦੋਂ ਦੁਪਹਿਰ ਦੇ ਟਾਈਮ ਘਰੇ ਆਉਂਦਾ ਤੇ ਜਿਹੜੀ ਬਾਈ ਦੀ ਘਰ ਵਾਲੀ ਸੀ, ਇਹ ਕਿਸੇ ਆਸ਼ਕ ਨਾਲ ਆਪਦੀਆਂ ਰੰਗ ਰਲੀਆਂ ਮਨਾ ਰਹੀ ਸੀ, ਇਹਨਾਂ ਦਾ ਕੰਮ ਆਪਦਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀਗਾ। ਉਹ ਮੁੰਡਾ ਉੱਪਰੋਂ ਆ ਗਿਆ, ਉਹਨੇ ਰੰਗੇ ਹੱਥੀਂ ਫੜ ਲਿਆ। ਹੁਣ ਬਾਈ ਰੂਫਰ ਦੀ ਘਰ ਵਾਲੀ ਨੂੰ ਐਂ ਹੋ ਗਿਆ ਵੀ ਇਹ ਤਾਂ ਮੇਰਾ ਭਰਾ ਬਣਿਆ ਹੋਇਆ, ਮੈਂ ਇਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਆ, ਤੇ ਜੇ ਇਹਨੇ ਮੇਰੇ ਘਰ ਨੂੰ ਦੱਸਤਾ, ਮੈਨੂੰ ਤਾਂ ਉਹ ਜਿਉਂਦੀ ਮਾਰ ਦੂਗਾ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀਆਂ ਸਹੁੰਆਂ ਖਾਧੀਆਂ, ਮੈਂ ਤਾਂ ਗੁਰੂ ਘਰ ਜਾ ਕੇ ਸਹੁੰਆਂ ਖਾਧੀਆਂ ਨੇ, ਮੈਂ ਇਹੋ ਜਿਹਾ ਕੰਮ ਨਹੀਂ ਕਰਦੀ। ਚਲੋ ਜੀ, ਮੁੜ ਕੇ ਉਹਨੇ ਇਸ ਮੁੰਡੇ ਤੇ ਜਾਲ ਪਾ ਲਿਆ। ਇਹਨੂੰ ਕਹਿੰਦੀ ਵੀ ਤੂੰ ਕਿਸੇ ਕੋਲੇ ਕੋਈ ਗੱਲ ਨਾ ਕਰੀਂ, ਠੀਕ ਆ, ਤੇ ਮੈਂ ਤੈਨੂੰ ਆਪਦੇ ਘਰ ਵਾਲੇ ਸਾਹਮਣੇ ਭਰਾ ਹੀ ਕਿਹਾ ਕਰੂੰਗੀ, ਤੇਰੇ ਗੁੱਟ ਤੇ ਰੱਖੜੀ ਬੰਨ੍ਹਿਆ ਕਰੂੰਗੀ, ਬਾਕੀ ਸਾਰਾ ਕੰਮ ਆਪਣੇ 'ਚ ਖੁੱਲ੍ਹਾ ਚੱਲਿਆ ਕਰੂ, ਤੂੰ ਟੈਨਸ਼ਨ ਨਾ ਲੈ। ਤੁਹਾਨੂੰ ਪਤਾ ਵੀ ਜਿਸਮ ਦੇਖ ਕੇ ਤਾਂ ਵੱਡੇ ਵੱਡੇ ਡੋਲ ਜਾਂਦੇ ਆ। ਮੁੜ ਕੇ ਬਾਈ ਉਹਨੇ ਵੀ ਰੱਖੜੀ ਲਾਹ ਕੇ ਮਾਰੀ ਕਿਸੇ ਖੂੰਜੇ 'ਚ। ਮੁੜ ਕੇ ਉਹ ਬਾਈ ਰੂਫਰ ਦੀ ਘਰ ਰੰਗ ਰਲੀਆਂ ਮਨਾਉਣ ਲੱਗ ਗਿਆ। ਹੁਣ ਬਾਈ ਰੂਫਰ ਨੂੰ ਉਸ ਮੁੰਡੇ ਤੇ ਇੰਨਾ ਯਕੀਨ, ਕਿਉਂਕਿ ਇਹਨਾਂ ਦੇ ਘਰੇ ਬਹਿ ਕੇ ਰੋਟੀ ਪਾਣੀ ਖਾਇਆ ਕਰੇ, ਨਾਲੇ ਗੁੱਟ ਤੇ ਰੱਖੜੀ ਬੰਨ੍ਹਾਇਆ ਕਰੇ, ਬਾਈ ਦੇ ਕੋਈ ਚਿੱਤ ਖਿਆਲ 'ਚ ਵੀ ਗੱਲ ਹੈ ਨਹੀਂ। ਚਲੋ ਜੀ, ਹੌਲੀ ਹੌਲੀ ਮੁੜ ਕੇ ਬਾਈ ਨੇ ਇੱਕ ਦਿਨ ਕੀ ਕੀਤਾ ਵੀ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਫੜ ਲਿਆ, ਉਸ 19 ਸਾਲ ਦੇ ਮੁੰਡੇ ਨੂੰ ਜਿਹੜਾ ਰੱਖੜੀ ਬੰਨ੍ਹਾਉਂਦਾ ਸੀਗਾ ਤੇ ਆਪਦੀ ਘਰ ਵਾਲੀ ਨੂੰ। ਜਦੋਂ ਬਾਈ ਨੇ ਰੰਗੇ ਹੱਥੀਂ ਫੜ ਲਿਆ, ਬਾਈ ਦੇ ਤਰਾਹ ਨਿਕਲ ਗਏ। ਬਾਈ ਕਹਿੰਦਾ ਵੀ ਆਹ ਕੀ ਬਣ ਗਿਆ ਯਾਰ, ਵੀ ਇਹ ਤਾਂ ਮੇਰੀ ਘਰ ਵਾਲੀ ਦਾ ਭਰਾ ਬਣਿਆ ਹੋਇਆ, ਨਾਲੇ ਗੁੱਟ ਤੇ ਰੱਖੜੀ ਬੰਨ੍ਹਦੀ, ਵੀ ਇਹ ਤਾਂ ਦੋਨੇ ਜੱਕਾ ਜੋੜੀ ਬੈਠੇ, ਆਹ ਕੀ ਬਣ ਗਿਆ। ਚਲੋ ਜੀ, ਫਿਰ ਤੂੰ ਤੂੰ ਮੈਂ ਮੈਂ ਤੇ ਫਿਰ ਕਲੇਸ਼ ਗਿਆ ਵਧ। ਫਿਰ ਗੱਲ ਆ ਗਈ ਤਲਾਕਾਂ ਤੇ। ਤੇ ਹੁਣ ਤੁਹਾਨੂੰ ਪਤਾ ਜੋ ਜਨਾਨੀ ਬਈ ਲੰਡਰ ਹੋ ਜੇ, ਫਿਰ ਤਲਾਕ ਤਾਂ ਦੇਣਾ ਹੀ ਪੈਂਦਾ। ਬਾਈ ਨੇ ਤਲਾਕ ਦੇ ਕੇ ਖਹਿੜਾ ਛੱਡਤਾ। ਉਹਨੇ ਚੱਕ ਕੇ ਪੁਲਿਸ ਕੰਪਲੇਂਟ ਕਰਤੀ। ਪੁਲਿਸ ਨੇ ਵਾਰਨਿੰਗ ਦੇ ਦਿੱਤੀ ਵੀ ਤੁਸੀਂ ਇੰਨੇ ਕਿਲੋਮੀਟਰ ਘਰ ਵਾਲੀ ਤੋਂ ਦੂਰ ਰਹਿਣਾ। ਚਲੋ ਜੀ, ਬਾਈ ਵਿਚਾਰਾ ਜਾ ਕੇ ਕਿਰਾਏ ਤੇ ਰਹਿਣ ਲੱਗ ਗਿਆ। ਜਿਹੜੇ ਬੰਦੇ ਨੇ 7 ਕਰੋੜ ਦਾ ਘਰ ਲਿਆ, ਉਹ ਬੰਦਾ ਕਿਰਾਏ ਤੇ ਬੈਠਾ ਅੱਜ ਵੀ। ਜਿਹੜਾ ਹੁਣ ਘਰ ਸੀਗਾ, ਉਹ ਅੱਧਾ ਘਰ ਵਾਲੀ ਦੇ ਨਾਮ ਚੜ੍ਹ ਗਿਆ, ਅੱਧਾ ਬਾਈ ਦੇ ਨਾਮ ਚੜ੍ਹ ਗਿਆ। ਪਰ ਬਾਈ ਨੂੰ ਹਜੇ ਵੀ ਉਹ ਘਰ ਨਹੀਂ ਮਿਲਿਆ, ਹਜੇ ਵੀ ਘਰ ਵਾਲੀ ਸਹਿਮਤੀ ਨਹੀਂ ਦੇ ਰਹੀ।
ਤੇ ਜਿਹੜੇ ਮੁੰਡੇ ਨੂੰ ਰੱਖੜੀ ਬੰਨ੍ਹਦੀ ਸੀ, ਉਸੇ ਮੁੰਡੇ ਨੂੰ ਘਰੇ ਰੱਖੀ ਬੈਠੀ ਆ, ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਆ ਤੇ ਹੁਣ ਉਹਦੇ ਪੇਪਰ ਪੂਪਰ ਬਣਾਈ ਜਾਂਦੀ ਆ ਤੇ ਕਹਿੰਦੀ ਹੁਣ ਮੈਂ ਉਹਦੇ ਨਾਲ ਵਿਆਹ ਕਰਾਉਣਾ। ਉਹ ਮੁੰਡਾ ਲਗਭਗ ਹੁਣ ਹੋ ਗਿਆ ਹੋਊਗਾ 25 ਕੁ ਸਾਲਾਂ ਦਾ ਤੇ ਆਪ ਹੋਈ ਪਈ ਆ 40 ਸਾਲਾਂ ਦੀ। 20-25 ਆਸ਼ਕਾਂ ਨਾਲ ਪਹਿਲਾਂ ਰੰਗ ਰਲੀਆਂ ਮਨਾ ਲੀਆਂ ਤੇ 26ਵਾਂ ਆਹ ਮੁੰਡਾ ਪੱਟ ਲਿਆ 25 ਕੁ ਸਾਲਾਂ ਦਾ, ਜਿਹਨੂੰ ਰੱਖੜੀ ਬੰਨ੍ਹਦੀ ਸੀਗੀ। ਤੇ ਆਪਦੀ ਉਹਦੀ 13 ਸਾਲਾਂ ਦੀ ਧੀ ਹੋਈ ਪਈ ਆ ਤੇ 8-9 ਸਾਲ ਦਾ ਮੁੰਡਾ ਹੋਇਆ ਪਿਆ। ਦੇਖ ਲਓ ਵੀ ਕਿੱਡਾ ਸ਼ਰਮ ਦਾ ਘਾਟਾ। ਤੇ ਉਹ ਮੁੰਡਾ ਦੇਖੋ ਕਿੱਡਾ ਖੱਚ, ਜਿਹਨੂੰ ਇਹ ਪਤਾ ਕਿ 20-25 ਨਾਲ ਪਹਿਲਾਂ ਖੇਹ ਖਾ ਚੁੱਕੀ ਆ, ਹੁਣ 26ਵਾਂ ਆਸ਼ਕ ਤਾਂ ਮੈਂ ਆ। ਪਰ ਉਹ ਫਿਰ ਵੀ ਕਬੂਤਰ ਤਰ੍ਹਾਂ ਅੱਖਾਂ ਮੀਟੀ ਬੈਠਾ, ਉਹਨੂੰ ਆਇਆ ਚੱਲ ਯਾਰ 7 ਕਰੋੜ ਦਾ ਘਰ ਬਣਿਆ ਬਣਾਇਆ ਮਿਲ ਗਿਆ, ਠੀਕ ਆ, ਆਪਾਂ ਹੁਣ ਪੱਕੇ ਹੋ ਜਾਵਾਂਗੇ, ਪੱਕੀ ਜਨਾਨੀ ਮਿਲ ਗਈ, ਕੋਈ ਗੱਲ ਨਹੀਂ ਯਾਰ, ਜੇ ਅੱਗੇ 20-25 ਟੱਪ ਗਏ ਕੋਈ ਗੱਲ ਨਹੀਂ, ਕੁਛ ਨਹੀਂ ਵਿਗੜਦਾ। ਲੋਕਾਂ ਦੀਆਂ ਜ਼ਮੀਰਾਂ ਦੇਖੋ ਕਿੱਡੀਆਂ ਮਰ ਗਈਆਂ। ਮੁੰਡੇ ਨੂੰ ਸਾਰਾ ਕੁਝ ਪਤਾ ਕਿ ਇਹ ਸਿਰੇ ਦੀ ਲੰਡਰ ਤੀਵੀਂ ਆ, ਪਰ ਫਿਰ ਵੀ ਉਹਦੇ ਨਾਲ ਵਿਆਹ ਕਰਾਉਣ ਲਈ ਰਜ਼ਾਮੰਦ ਹੋਇਆ ਫਿਰਦਾ। ਤੇ ਜਨਾਨੀ 40 ਸਾਲਾਂ ਦੀ ਤੇ ਆਸ਼ਕ 25 ਸਾਲਾਂ ਦਾ, ਇੱਕ ਆਪਦੀ ਧੀ ਆ, ਇੱਕ ਪੁੱਤ ਆ, ਪਰ ਸ਼ਰਮ ਕੋਈ ਨਹੀਂ ਹੈਗੀ। ਜਿਹੜੇ ਵਿਚਾਰੇ ਨੇ ਇੰਨਾ ਕੁਛ ਕੀਤਾ, ਜ਼ਮੀਨ ਵੇਚੀ, ਘਰ ਲੈ ਕੇ ਦਿੱਤਾ, ਰੇਂਜ ਰੋਵਰ ਗੱਡੀ ਲੈ ਕੇ ਦਿੱਤੀ, ਉਹਨੂੰ ਘਰੋਂ ਕੱਢਤਾ, ਉਹ ਵਿਚਾਰਾ ਕਿਰਾਏ ਤੇ ਤੁਰਿਆ ਫਿਰਦਾ। ਬਾਈ ਕਹਿੰਦਾ ਵੀ ਮੈਂ ਪਛਤਾਉਣਾ ਵੀ ਉਹ ਕਿਹੜੀ ਘੜੀ ਸੀ ਜਦੋਂ ਮੈਂ ਇੰਗਲੈਂਡ ਜਾਣ ਬਾਰੇ ਸੋਚ ਲਿਆ ਤੇ ਮੈਂ ਆਪਦੀ ਘਰਵਾਲੀ ਨੂੰ ਇੰਗਲੈਂਡ ਲੈ ਗਿਆ। ਕਹਿੰਦਾ ਬਾਈ ਮੇਰਾ ਸਾਰਾ ਕੁਝ ਤਬਾਹ ਹੋ ਗਿਆ, ਬੱਚੇ ਮੇਰੇ ਮੇਰੇ ਤੋਂ ਵਿਛੜ ਗਏ, ਘਰ ਮੇਰੇ ਤੋਂ ਖੁੱਸ ਗਿਆ, ਰੇਂਜ ਰੋਵਰ ਗੱਡੀ ਮੇਰੀ ਖੋਹੀ ਗਈ, ਜਿਹੜਾ ਘਰ ਵਾਲੀ ਦੇ ਅਕਾਊਂਟ 'ਚ 70-80 ਲੱਖ ਰੁਪਈਆ ਪਿਆ ਸੀਗਾ, ਉਹ ਤੇ ਵੀ ਕਬਜ਼ਾ ਕਰ ਗਈ। ਤੇ ਉਲਟਾ ਹੁਣ ਉਹਨੇ ਕੀ ਕੀਤਾ, ਬਾਈ ਨੂੰ ਘਰੋਂ ਕੱਢ ਕੇ ਮੁੜ ਕੇ ਬਾਈ ਨੂੰ ਸਰਕਾਰ ਸਾਹਮਣੇ ਮਰਿਆ ਸਾਬਤ ਕਰਤਾ ਕਿ ਮੇਰਾ ਘਰ ਵਾਲਾ ਮਰ ਚੁੱਕਿਆ। ਜਿਹੜਾ ਘਰ ਦਾ ਟੈਕਸ ਟੁਕਸ ਸੀਗਾ, ਆਹ ਬਿਜਲੀ ਬੱਤੀ ਦਾ ਜਾਂ ਹੋਰ ਜਿਹੜਾ ਟੈਕਸ ਹੁੰਦਾ ਘਰ ਦਾ, ਉਹ ਮੁੜ ਕੇ ਆਪਦੇ ਆਸ਼ਕ ਦੇ ਨਾਂ ਤੇ ਭਰਨ ਲੱਗ ਗਈ ਵੀ ਹਾਂ ਵੀ ਕੱਲ੍ਹ ਨੂੰ ਘਰ ਦੇ ਵਿੱਚੋਂ ਮੈਨੂੰ ਵੀ ਅੱਧ ਨਾ ਦੇਣਾ ਪੈ ਜੇ ਘਰ ਵਾਲੇ ਨੂੰ। ਐਡੀ ਚਲਾਕ ਜਨਾਨੀ। ਹੁਣ ਬਾਈ ਵਿਚਾਰਾ ਤੁਰਿਆ ਫਿਰਦਾ ਤੇ ਬਾਈ ਹੁਣ ਕਹਿੰਦਾ ਵੀ ਮੇਰੇ ਕੋਲੇ ਕੋਈ ਚਾਰਾ ਨਹੀਂ, ਜ਼ਿੰਦਗੀ ਮੇਰੀ ਤਬਾਹ ਹੋ ਗਈ, ਪਰਿਵਾਰ ਮੇਰਾ ਤਬਾਹ ਹੋ ਗਿਆ, ਜ਼ਮੀਨ ਮੇਰੀ ਵਿਕ ਗਈ, ਨਾ ਮੈਂ ਗਾਂਹ ਜੋਗਾ ਰਿਹਾ, ਨਾ ਮੈਂ ਪਿਛਾਂਹ ਜੋਗਾ ਰਿਹਾ, ਨਾ ਮੈਂ ਗਾਂਹ ਜੋਗਾ ਰਿਹਾ, ਨਾ ਮੈਂ ਪਿਛਾਂਹ ਜੋਗਾ ਰਿਹਾ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ ਤਾਂ ਜੋ ਇਹ ਵੀਡੀਓ ਦੇਖ ਕੇ ਹੋਰ ਬਹੁਤ ਸਾਰੇ ਭਰਾਵਾਂ ਨੂੰ ਪਤਾ ਲੱਗੇ ਵੀ ਆਹ ਕੁਝ ਵੀ ਹੋ ਜਾਂਦਾ। ਕਦੇ ਕਿਸੇ ਬੰਦੇ ਤੇ ਯਕੀਨ ਕਰਕੇ ਕਿਸੇ ਬੰਦੇ ਨੂੰ ਆਪਦੇ ਘਰੇ ਨਾ ਵਾੜੋ। ਅੰਨ੍ਹਾ ਯਕੀਨ ਕਦੇ ਕਿਸੇ ਤੇ ਨਾ ਕਰੋ ਬਈ, ਜਿਹਦੇ ਤੇ ਜ਼ਿਆਦਾ ਵਿਸ਼ਵਾਸ ਕਰੋਗੇ ਉਹੋ ਹੀ ਬੰਦਾ ਤੁਹਾਡੀ ਪਿੱਠ 'ਚ ਛੁਰਾ ਮਾਰੂਗਾ। ਇਹ ਗੱਲ ਤੁਸੀਂ ਪੱਲੇ ਬੰਨ੍ਹ ਲਓ। ਅੱਜ ਕੱਲ੍ਹ ਕੁਝ ਕੁ ਬੁੜੀਆਂ ਨੇ ਇਹ ਲਾਇਸੈਂਸ ਬਣਾਏ ਹੋਏ ਆ ਕਿ ਹਾਂ, ਘਰ ਵਾਲੇ ਸਾਹਮਣੇ ਗੁੱਟ ਤੇ ਰੱਖੜੀ ਬੰਨ੍ਹ ਦਿਓ, ਭਰਾ ਬਣਾ ਲਓ ਤੇ ਘਰ ਵਾਲੇ ਦੇ ਪਿੱਠ ਪਿੱਛੇ ਮੁੜ ਕੇ ਉਹੀ ਭਰਾ ਰੰਗ ਰਲੀਆਂ ਮਨਾਈ ਜਾਂਦੇ ਆ। ਅੱਜ ਕੱਲ੍ਹ ਕੁਝ ਕੁ ਬੁੜੀਆਂ ਆਪਦੇ ਸਕੇ ਭਰਾ ਨਾਲ ਵਰਤਦੀਆਂ ਨਹੀਂ ਗੀਆਂ ਤੇ ਬਾਹਰ ਭਰਾ ਬਣਾਏ ਆ, ਫਲਾਣਾ ਮੇਰਾ ਭਰਾ, ਫਲਾਣਾ ਮੇਰਾ ਭਰਾ, ਐਵੇਂ ਗੁੱਟ ਤੇ ਰੱਖੜੀਆਂ ਬੰਨ੍ਹੀ ਜਾਣਗੀਆਂ ਤੇ ਉਹਨਾਂ ਨਾਲ ਹੀ ਖੇਹ ਖਾਈ ਜਾਣਗੀਆਂ। ਬਸ ਘਰ ਵਾਲੇ ਦੀ ਅੱਖਾਂ 'ਚ ਘੱਟਾ ਪਾਉਣਾ ਹੁੰਦਾ ਵੀ ਹਾਂ, ਇਹ ਤਾਂ ਮੇਰਾ ਭਰਾ, ਵੀ ਮੇਰਾ ਘਰ ਵਾਲਾ ਨਾ ਸ਼ੱਕ ਕਰੇ। ਉਹੀ ਕੰਮ ਇਹ ਰੂਫਰ ਦੀ ਘਰ ਵਾਲੀ ਕਰਦੀ ਸੀਗੀ। ਸਮਾਂ ਦੇਖੋ ਕਿੱਡਾ ਮਾੜਾ ਆ ਗਿਆ। ਮੈਂ ਕਹਿੰਦਾ ਕਲਯੁੱਗ ਆ, ਲੋਕੀ ਕਲਯੁੱਗ ਤੋਂ ਵੀ ਗਾਂਹ ਲੰਘ ਗਏ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।